ਅੱਜ ਨਾ ਜਿਹੜਾ ਆਪਣੇ ਘਰੇ RO ਲੱਗਿਆ ਹੁੰਦਾ ਪਾਣੀ ਸਾਫ਼ ਕਰਨ ਵਾਲਾ ਫਿਲਟਰ, ਉਹਦਾ ਅਸੀਂ ਆਪਰੇਸ਼ਨ ਕੀਤਾ, ਭੰਨਿਆ ਗਾ, ਉਹ ਦੇਖਦੇ ਹਾਂ ਵੀ ਉਹਦੇ ਵਿੱਚ ਕੀ ਹੁੰਦਾ। ਸਭ ਤੋਂ ਪਹਿਲਾਂ ਨਾ ਇੱਕ 3 ਕੁ ਦੀ ਫਲੋ ਲਿਖਿਆ ਹੁੰਦਾ ਤੇ 300, ਇਹਨੂੰ ਭੰਨਿਆ, ਇਹਦੇ ਵਿੱਚੋਂ ਇੱਕ ਛੋਟੀ ਜਿਹੀ ਪਾਈਪ ਨਿਕਲੀ ਆ ਤੇ ਇੱਕ ਜਾਲੀ ਨਿਕਲੀ ਆ ਬਰੀਕ ਜਿਹੀ ਸਟੀਲ ਦੀ। ਇਹ ਪ੍ਰੈਸ਼ਰ ਬਣਾ ਕੇ ਅੱਗੇ ਫਿਲਟਰਾਂ ਦੇ ਵਿੱਚੋਂ ਪਾਣੀ ਭੇਜਦੀ ਆ ਤੇ ਅੱਗੇ ਚਾਰ ਫਿਲਟਰ ਲੱਗੇ ਹੁੰਦੇ ਆ, ਕਾਰਬਨ ਫਿਲਟਰ, ਐਕਟੀਵੇਟ ਫਿਲਟਰ ਤੇ ਇੱਕ ਮੈਮਰਨ ਹੁੰਦੀ ਆ। ਇਹਨਾਂ ਨੂੰ ਵੀ ਵਾਰੀ-ਵਾਰੀ ਭੰਨਾਂਗੇ। ਪਹਿਲਾਂ ਭੰਨਦੇ ਆਪਾਂ ਮੈਮਰਨ। ਮੈਮਰਨ ਕੀ ਹੁੰਦੀ ਹੈ? ਇੱਕ ਪਾਈਪ ਦੇ ਉੱਪਰ ਨਾ ਕਾਗਜ਼ ਦੇ, ਕਈ ਤਰ੍ਹਾਂ ਦੇ ਕਾਗਜ਼ ਤੇ ਜਾਲੀ ਇਸ ਤਰ੍ਹਾਂ ਲਪੇਟੀ ਹੁੰਦੀ ਆ। ਪਾਈਪ ਦੇ ਇੱਕ ਸਿਰੇ ਤੋਂ ਦੀ ਪਾਣੀ ਨੂੰ ਧੱਕਿਆ ਜਾਂਦਾ ਤੇ ਉਹ ਪਾਣੀ ਫਿਲਟਰ ਹੋ ਕੇ, ਸਾਫ਼ ਹੋ ਕੇ ਅੱਗੇ ਦੀ ਅੱਗੇ ਜੋ ਚਾਰ ਫਿਲਟਰ ਹੋਰ ਲੱਗੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਦੀ ਸਾਫ਼ ਹੋ ਕੇ ਅੱਗੇ ਆਪਾਂ ਨੂੰ ਪੀਣ ਵਾਸਤੇ ਮਿਲਦਾ। ਤੇ ਜਿਹੜਾ ਖਰਾਬ ਪਾਣੀ ਹੁੰਦਾ ਉਹ ਬਾਹਰ ਨਿਕਲ ਜਾਂਦਾ ਤੇ ਸਾਫ਼ ਪਾਣੀ, ਫਿਲਟਰ ਹੋਇਆ ਹੋਇਆ ਪਾਣੀ, ਕੁਝ ਕੁ ਪਾਣੀ ਆਪਾਂ ਨੂੰ ਪੀਣ ਵਾਸਤੇ ਮਿਲਦਾ ਤੇ ਜ਼ਿਆਦਾ ਪਾਣੀ ਆਪਣਾ ਜਿਹੜਾ ਵੇਸਟ ਹੁੰਦਾ। ਆਪਾਂ ਇਸ ਤਰ੍ਹਾਂ ਦਾ ਫਿਲਟਰ ਆਪ ਵੀ ਬਣਾ ਸਕਦੇ ਹਾਂ, ਘੜੇ ਲੈ ਕੇ ਘੜੇ ਦੇ ਵਿੱਚ ਗਲੀ ਕੱਢ ਕੇ ਇਸ ਤਰ੍ਹਾਂ ਦੀ ਕਾਰਬਨ ਤੇ ਕੋਲਾ ਪਾ ਕੇ ਆਪਾਂ ਫਿਲਟਰ ਬਣਾ ਸਕਦੇ ਹਾਂ। ਤੇ ਅੱਗੇ ਆਪਾਂ ਫਿਲਟਰ ਨੂੰ ਭੰਨ ਕੇ ਦੇਖਦੇ ਹਾਂ, ਜਿਹੜਾ ਕਿ ਕਾਰਬਨ ਫਿਲਟਰ ਹੈ, ਇਹਦੇ ਵਿੱਚੋਂ ਕੀ ਨਿਕਲਦਾ। ਕਟਰ ਦੇ ਨਾਲ ਅਸੀਂ ਇਸ ਨੂੰ ਇੱਕ ਸਾਈਡ ਤੋਂ ਕੱਟ ਦਿੱਤਾ। ਕੱਟਣ ਤੋਂ ਬਾਅਦ ਇਹਦੇ ਵਿੱਚੋਂ ਦੇਖਦੇ ਹਾਂ ਕਿਹੜਾ ਪਦਾਰਥ ਨਿਕਲਦਾ ਜਿਹੜਾ ਕਿ ਆਪਣੇ ਪਾਣੀ ਨੂੰ ਸਾਫ਼ ਕਰਕੇ, ਮਿੱਠਾ ਕਰਕੇ ਸਾਡੇ ਤੱਕ ਭੇਜਦਾ। ਦੇਖੋ, ਇੱਕ ਸਾਈਡ ਤੇ ਇਹਦੇ ਸਪੰਜ ਹੈ ਤੇ ਵਿੱਚ ਕਾਰਬਨ ਦੇ ਛੋਟੇ ਛੋਟੇ, ਜਿਵੇਂ ਬਜਰੀ ਜੀਰਾ ਹੁੰਦਾ ਆਪਣੇ ਫਰਸ਼ ਤੇ ਲਾਉਣ ਵਾਲਾ, ਉਹੀ ਜਿਹੀ ਭਰੀ ਆ ਕਾਰਬਨ। ਤੇ ਦੂਸਰੀ ਸਾਈਡ ਵੀ ਗੋਲ ਸਪੰਜ ਕੱਟ ਕੇ ਪਾਈ ਹੈ। ਸਪੰਜ ਦੇ ਵਿੱਚ ਵੀ ਪਾਣੀ ਦੇ ਵਿੱਚ ਜਿਹੜਾ ਕੋਈ ਵੇਸਟ ਕਣ ਹੁੰਦਾ ਉਹ ਰਹਿ ਜਾਂਦਾ ਤੇ ਜੋ ਕਾਰਬਨ ਪਾਇਆ ਹੋਇਆ ਇਹਦੇ ਵਿੱਚ ਵੀ ਪਾਣੀ ਸਾਫ਼ ਹੋ ਕੇ ਅੱਗੇ ਦੀ ਅੱਗੇ ਹੋਰ ਦੋ ਫਿਲਟਰ ਲੱਗੇ ਨੇ ਜਿਹੜੇ, ਉਹਨਾਂ ਦੇ ਵਿੱਚ ਹੀ ਹੋ ਕੇ ਆਪਾਂ ਨੂੰ ਪਾਣੀ ਪੀਣ ਵਾਸਤੇ ਮਿਲਦਾ। ਅਗਲੇ ਫਿਲਟਰ ਨੂੰ ਕੱਟ ਕੇ ਦੇਖਦੇ ਹਾਂ ਇਹਦੇ ਵਿੱਚੋਂ ਕੀ ਨਿਕਲਦਾ। ਇੱਕ ਸਾਈਡ ਤੋਂ ਬੜੇ ਪਿਆਰ ਦੇ ਨਾਲ ਕੱਟਣਾ ਆਪਾਂ, ਆਰੀ ਨਾਲ ਵੀ ਕੱਟ ਸਕਦੇ ਹੋ ਤੁਸੀਂ ਜਾਂ ਇਸ ਨੂੰ ਗਰਮ ਕਰਕੇ ਵੀ ਕਿਸੇ ਚੀਜ਼ ਦੇ ਨਾਲ ਕੱਟ ਸਕਦੇ ਹੋ। ਇਹਦੇ ਵਿੱਚ ਥੋੜ੍ਹੀ ਬਹੁਤੀ ਨਾ ਮਾਤਰੀ ਕੋਈ ਪੈਸੇ ਦੀ ਲਾਗਤ ਦੇ ਨਾਲ ਇਹ ਫਿਲਟਰ ਬਣਾਏ ਜਾਂਦੇ ਨੇ। ਦੇਖਦੇ ਹਾਂ ਕੀ ਨਿਕਲਦਾ ਇਹਦੇ ਵਿੱਚੋਂ। ਦੂਸਰਾ ਫਿਲਟਰ ਮੈਂ ਕੱਟਣ ਲੱਗਿਆ। ਦੇਖੋ, ਇਹਦੇ ਵਿੱਚੋਂ ਇੱਕ ਪਾਈਪ ਦੇ ਉੱਪਰ ਨਾ ਕਈ ਤਰ੍ਹਾਂ ਦੀਆਂ ਤਹਿਾਂ, ਜਾਲੀ ਦੀਆਂ ਤਹਿਾਂ ਲਪੇਟੀਆਂ ਹੋਈਆਂ ਨੇ ਸੈਂਕੜੇ ਦੀ ਤਾਦਾਦ ਦੇ ਵਿੱਚ, ਬਰੀਕ ਜਾਲੀ ਹੈ। ਇਹਦੇ ਵਿੱਚ ਹੀ ਪਾਣੀ ਫਿਲਟਰ ਹੁੰਦਾ ਹੈ। ਆਹ ਦੇਖੋ, ਸੈਂਕੜੇ ਦੀ ਤਾਦਾਦ ਦੇ ਵਿੱਚ ਜਾਲੀ ਦੀ ਤਹਿ ਇਹਦੇ ਉੱਪਰ ਲਪੇਟੀ ਹੋਈ ਹੈ, ਬਰੀਕ ਕੱਪੜੇ ਵਰਗੀ।
ਇਹਦੇ ਵਿੱਚ ਹੀ ਫਿਲਟਰ ਹੋ ਕੇ ਪਾਣੀ ਅਗਲੇ ਫਿਲਟਰ ਤੱਕ ਜਾਂਦਾ, ਉਹ ਵੀ ਤੁਹਾਨੂੰ ਕੱਟ ਕੇ ਦਿਖਾਉਣੇ ਆ। ਤੇ ਅੱਗੇ ਤੀਸਰਾ ਫਿਲਟਰ ਕੱਟਣ ਲੱਗਿਆ ਮੈਂ। ਤੀਸਰੇ ਫਿਲਟਰ ਦੇ ਵਿੱਚ ਆਪਾਂ ਦੇਖਦੇ ਹਾਂ ਕੀ ਨਿਕਲਦਾ। ਬਸ ਕੰਪਨੀ ਆਪਾਂ ਨੂੰ ਲੁੱਟਣ ਦਾ ਇੱਕ ਢੰਗ ਬਣਾਇਆ ਹੈ। ਸਿਰਫ ਇਹਦੇ ਵਿੱਚ ਕੋਈ ਐਡੀ ਵੱਡੀ ਚੀਜ਼ ਨਹੀਂ ਹੁੰਦੀ, ਸਿਰਫ ਇਲੈਕਟ੍ਰਿਕ ਪਾਰਟ ਤੋਂ ਬਗੈਰ ਇਹਦਾ ਕੋਈ ਮੁੱਲ ਨਹੀਂ ਹੁੰਦਾ। ਇੱਕ ਮੋਟਰ, ਅਡੈਪਟਰ ਜਾਂ ਹੋਰ ਕੁਛ ਥੋੜ੍ਹਾ ਜਿਹਾ ਪਾਰਟ ਹੁੰਦਾ। ਇਹ ਫਿਲਟਰ ਫੁੱਟ ਦਾ ਇੱਕ ਨਾਮ ਮਾਤਰ ਚੀਜ਼ ਐਵੇਂ ਬਣਾਏ ਹੁੰਦੇ ਨੇ। ਦੇਖੋ, ਇਹਦੇ ਵਿੱਚੋਂ ਵੀ ਉਸੇ ਤਰ੍ਹਾਂ ਦੇ ਹੀ ਕਾਰਬਨ ਦੇ ਜੋ ਕਣ ਨੇ ਨਿਕਲੇ ਨੇ, ਜਿਹੜੇ ਕਿ ਸਾਨੂੰ ਪਾਣੀ ਸਾਫ਼ ਕਰਕੇ ਦਿੰਦੇ ਨੇ। ਆਪਾਂ ਲੋਕ ਪਾਣੀ ਪੀਣ ਦੇ, ਫਿਲਟਰ ਵਾਲਾ ਪਾਣੀ ਪੀਣ ਦੇ ਆਦੀ ਬਣ ਜਾਂਦੇ ਹਾਂ, ਜੋ ਕਿ ਬਿਮਾਰੀਆਂ ਲਾਉਂਦਾ। ਕਈ ਵਾਰੀ ਹੁੰਦਾ ਕਿ ਫਿਲਟਰ ਦੀਆਂ ਜੋ ਪਾਣੀ ਵਾਲੀਆਂ ਬੋਤਲਾਂ ਨੇ, ਸਾਲਾਂ ਬੱਧੀ ਸਟੋਰਾਂ ਦੇ ਵਿੱਚ ਪਈਆਂ ਰਹਿੰਦੀਆਂ ਨੇ, ਉਹਨਾਂ ਨੂੰ ਆਪਾਂ ਹੁੱਬ ਹੁੱਬ ਕੇ ਪੀਂਦੇ ਹਾਂ, ਭੱਜ ਭੱਜ ਕੇ ਪੀਂਦੇ ਹਾਂ ਅਤੇ ਆਪਣਾ ਜੋ ਤਾਜ਼ਾ ਪਾਣੀ ਆ ਉਹ ਪੀਣ ਤੋਂ ਗੁਰੇਜ਼ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।